ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਲਓ ਜੀ, ਆਪਾਂ ਖੜੇ ਆ
ਪਿੰਡ ਭੱਟੀਵਾਲ ਖੁਰਦ।
ਪਿੰਡ ਭੱਟੀਵਾਲ ਖੁਰਦ ਹੈ, ਭਵਾਨੀਗੜ੍ਹ ਦੇ ਨੇੜੇ। ਉੱਥੇ ਇੱਕ ਝੋਟੀ ਦੋਸਤੋ ਪਹਿਲਣ ਤੀ। ਜਿਹੜਾ ਪਹਿਲਣ ਝੋਟੀਆਂ ਨੂੰ ਅਕਸਰ ਪ੍ਰੋਬਲਮ ਆ ਜਾਂਦੀ ਆ, ਇਸ ਤਰ੍ਹਾਂ ਦੀਆਂ ਸਿੱਧੀਆਂ ਹੁੰਦੀਆਂ। ਜਿਹੜੀ ਆਹ ਸਿੱਧੀ ਆ, ਇਹ ਸਿੱਧੀ ਦੋਸਤੋ ਰਬੜ ਵਰਗੀ ਕਰੜੀ ਆ। ਇਹ ਥਣ ਦੇ ਵਿੱਚ ਫਸ ਜਾਂਦੀਆਂ ਨੇ ਤੇ ਨਿਕਲਦੀਆਂ ਨਹੀਂ। ਤੇ ਸਾਡੇ ਭਰਾ ਕੀ ਕਰਦੇ ਆ? ਜ਼ੋਰ ਲਾਈ ਜਾਂਦੇ ਆ ਥਣਾਂ ਤੇ। ਜ਼ੋਰ ਲਾ ਲਾ ਕੇ ਜਦੋਂ ਕੱਢੀ ਜਾਂਦੇ ਆ ਤਾਂ ਥਣ ਦੀ ਹਾਲਤ ਦੋਸਤੋ ਇਸ ਤਰ੍ਹਾਂ ਦੀ ਹੋ ਜਾਂਦੀ ਹੈ, ਜਿਹੜੀ ਆਹ ਥਣ ਦੀ ਹੋਈ ਹੈ। ਤੁਸੀਂ ਕਦੇ ਵੀ ਥਣ ਤੇ ਜ਼ਿਆਦਾ ਜ਼ੋਰ ਨਹੀਂ ਲਾਉਣਾ। ਥਣ ਤੇ ਜ਼ੋਰ ਲਾ ਲਾ ਕੇ ਉਹਨੂੰ ਚੇੜ ਲੈਂਦੇ ਹੋ, ਬਾਅਦ ਚ ਉਹਦਾ ਹੱਲ ਕੋਈ ਨਹੀਂ ਰਹਿੰਦਾ। ਇੱਥੋਂ ਤੱਕ ਕਿ ਥਣ ਟੁੱਟ ਕੇ ਵੀ ਡਿੱਗ ਪੈਂਦਾ। ਹੁਣ ਇਹ ਥਣ ਦੇ ਜਿਹੜੀ ਪ੍ਰੋਬਲਮ ਆ ਤਾਂ ਜੜ ਤੱਕ ਆ ਦੋਸਤੋ। ਇਹਨੂੰ ਆਪਾਂ ਚੋਣਾ ਬੰਦ ਕਰਨਾ। ਇਹ ਚੋਣਾ ਨਹੀਂ 2-3 ਦਿਨ, ਤਾਂ ਕਿ ਇਹਦੇ ਜ਼ਖਮ ਨੂੰ ਬਿਨਾਂ ਦੱਬੇ ਤੋਂ ਆਰਾਮ ਆ ਜੇ। ਉਹਦੇ ਵਾਸਤੇ ਆ ਟਿਊਬ ਆਉਂਦੀ ਆ, ਠੀਕ ਹੈ ਨਾ, ਡਰਾਈ ਟਿਊਬ ਆ ਗਈ ਇਹ। ਇਹ ਟਿਊਬ ਆਪਾਂ ਇਹਦੇ ਵਿੱਚ ਭਰਾਂਗੇ। ਇਸ ਟਿਊਬ ਦੇ ਨਾਲ, ਇਹਦਾ ਨਾਮ ਆ ਕੈਪਰਾਵਿਨ। ਸਾਲਟ ਤੁਹਾਡੇ ਸਾਹਮਣੇ ਆ ਜਿਹੜਾ ਹੈਗਾ 250 mg ਤੇ 5 ml ਦੀ ਗ੍ਰਾਮ ਦੀ ਇਹ, ਜਾਣੀ 250 ਮਿਲੀਗ੍ਰਾਮ ਦੀ ਟਿਊਬ ਹੁੰਦੀ। ਇਹ ਟਿਊਬ ਇਹਦੇ ਵਿੱਚ ਭਰਾਂਗੇ ਦੋਸਤੋ। ਇੱਕ ਥਣ ਨੂੰ ਚੋਣਾ ਬੰਦ ਕਰ ਦਾਂਗੇ। ਤਿੰਨ ਥਣਾਂ ਦਾ ਰੰਗ ਤੁਸੀਂ ਦੇਖਦੇ ਹੋ, ਕੱਟੀ ਨੂੰ ਚੁੰਘਾਈ ਜਾਂਦੇ ਆਪਾਂ। ਸਿੱਧੀਆਂ ਸਾਰਿਆਂ 'ਚ ਹੀ ਇੰਨੀਆਂ ਤੀ ਵੀ ਇਹਨਾਂ ਦਾ ਹੱਲ ਕੋਈ ਮੈਨੂੰ ਲੱਗਦਾ ਨਹੀਂ ਤੀ ਵੀ ਹੋ ਜਾਊਗਾ। ਤਾਂ ਜਿਹੜਾ ਸੰਦ ਆਪਾਂ ਵਰਤਦੇ ਹਾਂ ਦੋਸਤੋ, ਉਹ ਵੀ ਤੁਹਾਨੂੰ ਦਿਖਾਉਣਾ। ਕਈ ਭਰਾ ਕਹਿ ਦਿੰਦੇ ਆ ਸਾਨੂੰ ਉਹਦੀ ਫੋਟੋ ਭੇਜ ਦੇ ਜਾਂ ਉਹ ਭੇਜ ਦੇ। ਆ ਤੁਸੀਂ ਦੇਖ ਲਓ, ਆਹ ਪਿਆ ਗਾ ਸਾਹਮਣੇ ਫੋਟੋ, ਹੁਣ ਤੁਸੀਂ ਆਪ ਹੀ ਖਿੱਚ ਲਿਓ, ਠੀਕ ਆ। ਇਹ ਸੰਦ ਆ, ਇਹ ਆਪਣਾ ਆਪਦਾ ਬਣਾਇਆ ਹੋਇਆ, ਕਿਤੋਂ ਤੁਹਾਨੂੰ ਮਾਰਕੀਟ ਚੋਂ ਨਹੀਂ ਮਿਲਦਾ ਨਾ। ਇਹ ਚਿਮਟੀ ਤੋਂ ਤਿਆਰ ਹੋਇਆ ਗਿਆ। ਤੇ ਨਾਲ ਆ ਟੀਕੇ ਲਾਵਾਂਗੇ ਦੋਸਤੋ। ਇਹ ਟੀਕਾ ਅੱਜ ਦਾ ਦਿਨ ਹੀ ਲੱਗਣਾ, ਬੈਰੋਸਿਨ 1 ਸੌਟ ਵੀ ਅੱਜ ਦਾ ਦਿਨ ਹੀ ਲੱਗਣਾ। ਉਸ ਤੋਂ ਬਾਅਦ ਇਹਦੇ ਨਾਲ DCR ਲੱਗਣਾ। ਜਿਹੜੇ ਥਣ ਆਪਾਂ ਕੱਲ੍ਹ ਨੂੰ ਚੋਣੇ ਆ, ਉਹਨਾਂ ਤਿੰਨਾਂ ਚ ਆਹ ਟਿਊਬ ਭਰ ਦਾਂਗੇ, ਕਿਉਂਕਿ ਮਾਮੂਲੀ ਜੇ ਕੱਟ ਲਾਉਣੇ ਪਏ ਆ ਇਹਦੇ ਨਾਲ ਸਿੱਧੀਆਂ ਕੱਢਣ ਵਾਸਤੇ। ਜੇ ਜ਼ਿਆਦਾ ਜ਼ੋਰ ਲਾਉਂਦੇ ਸੀ ਫਿਰ ਸਿੱਧੀਆਂ ਨਹੀਂ ਤੀ ਨਿਕਲਦੀਆਂ। ਤੇ ਥਣ ਜਿਵੇਂ ਉਰਲਾ ਸੁੱਜਿਆ ਤਾਂ ਪਰਲਿਆਂ ਨੇ ਵੀ ਇਦਾਂ ਹੀ ਸੁੱਜ ਜਾਣਾ। ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਥਣ ਦੇ ਮਾਮੂਲੀ ਜਿਹੇ ਕੱਟ ਲਾਏ ਆ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਹੁਣ ਧਾਰ ਆਉਂਦੀ ਆ ਭੱਜ ਭੱਜ ਕੇ, ਠੀਕ ਆ। ਤੇ ਝੋਟੀ ਬਹੁਤ ਸੋਹਣੀ ਆ ਬਾਈਆਂ ਦੀ। ਤਾਂ ਇੱਕ ਤਾਂ ਝੋਟੀ ਦੀ ਜਾਨ ਬਚ ਜੂ, ਦੂਜੇ ਝੋਟੀ ਦੇ ਥਣ ਬਚ ਜਾਣਗੇ, ਤਾਂ ਚਾਰੇ ਦੇ ਤਾਰੇ ਥਣ ਚੱਲਣਗੇ। ਬਾਈ ਦਾ ਨੰਬਰ ਦੇਵਾਂਗੇ, ਉਹਦੇ ਨਾਲ ਗੱਲ ਕਰ ਲਿਓ। ਟਰੀਟਮੈਂਟ ਚੱਲੂਗਾ ਤਾਂ 5-4 ਦਿਨ ਮੈਂ ਨਹੀਂ ਆਉਣਾ, ਮੈਂ ਇੱਕ ਦਿਨ ਹੀ ਆਉਣਾ ਤੀ ਆ ਗਿਆ, ਠੀਕ ਆ। ਇਸ ਤੋਂ ਬਾਅਦ ਬਾਈ ਨੇ ਆਪ ਹੀ ਕਰ ਲੈਣਾ ਜਾਂ ਲੋਕਲ ਡਾਕਟਰ ਤੋਂ ਕਰਾ ਲੂਗਾ। ਤੇ ਆ ਝੋਟੀ ਆ ਤੁਹਾਡੇ ਸਾਹਮਣੇ, ਬਾਈ ਦਾ ਨੰਬਰ ਦਿੰਨੇ ਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਆ ਨਾਂ ਕੀ ਆ ਤੁਹਾਡਾ?
ਹਰਵਿੰਦਰ ਸਿੰਘ ਜੀ।
ਪਿੰਡ ਭੱਟੀਆਂ ਖੁਰਦ।
ਪਿੰਡ ਭੱਟੀਵਾਲ ਖੁਰਦ, ਜ਼ਿਲ੍ਹਾ ਸੰਗਰੂਰ।
ਭੱਟੀਵਾਲ ਖੁਰਦ, ਜ਼ਿਲ੍ਹਾ ਸੰਗਰੂਰ। ਆਪਦਾ ਮੋਬਾਈਲ ਨੰਬਰ ਬੋਲਿਓ।
98784 ਜੀ 63195।
9874466195, ਇਹ ਬਾਈ ਦਾ ਨੰਬਰ ਆ। ਹੁਣ ਆਪਾਂ ਥਣ ਖਾਲੀ ਕਰਾ ਦੇਣੇ ਆ ਦੋਸਤੋ। ਕੱਲ੍ਹ ਨੂੰ ਸਵੇਰੇ ਕੱਟੀ ਨੂੰ ਚੁੰਘਾਵਾਂਗੇ, ਉਦੋਂ ਪਹਿਲਾਂ ਚੁੰਘਾਉਣੇ ਨਹੀਂ। ਤੇ ਜਿਹਦੇ ਤੋਂ ਪੈਦਾ ਹੋਈ ਆ, ਉਹ ਵੀ ਕੱਟੀ ਓ ਆ ਹਲੇ। ਬਹੁਤ ਸੋਹਣੀ ਝੋਟੀ ਆ।
ਤੇ ਅਡਰ ਦੀ ਬਣਤਰ ਬੜੀ ਵਧੀਆ ਸੀ, 2-2.5 ਲੀਟਰ ਦੁੱਧ ਤਾਂ ਅਸੀਂ ਥੱਲੇ ਡੋਲਤਾ ਇਹਦਾ ਚੋ ਕੇ। ਤੇ ਸਿੰਗਾਂ ਦੀ ਬਣਤਰ ਤੁਸੀਂ ਦੇਖ ਲਓ, ਠੀਕ ਹੈ ਨਾ। ਬਾਕੀ ਰੀਲ ਵੀ ਆਊਗੀ ਦੋਸਤੋ, ਇਹ ਫੁੱਲ ਵੀਡੀਓ YouTube ਤੇ ਮਿਲਣੀ ਹੈ ਤੁਹਾਨੂੰ। ਸ਼ੇਅਰ ਕਰ ਦਿਓ। ਦਵਾਈਆਂ ਆਪਾਂ ਤੁਹਾਡੇ ਸਾਹਮਣੇ ਦੱਸਤੀਆਂ, ਬੀਟਾਡੀਨ ਵੀ ਆਪਾਂ ਵਰਤਦੇ ਹਾਂ, ਬਾਕੀ ਆਹ ਪਿਆ ਤੁਹਾਡੇ ਸਾਹਮਣੇ ਸਾਰਾ ਜੁਗਾੜਮੈਂਟ ਜਿੰਨਾ ਹੈਗਾ। ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਕਰ ਦਿਓ। ਤਿੰਨ ਕਮੈਂਟਾਂ 'ਚ ਤੁਹਾਨੂੰ ਬਹੁਤੀਆਂ ਗੱਲਾਂ ਦੱਸਤੀਆਂ। ਇੱਕ ਇਹਦੀ ਧੁੰਨ ਤੇ ਨਾ ਆਹ ਬੀਟਾਡੀਨ ਲਿਆਈ ਇਹਦੇ ਨਾਲ ਦੀ, 2-3 ਦਿਨ ਲਾਉਣੀ ਆ।
ਜੀ ਸਰ।
ਨਹੀਂ ਬੱਚੇ ਦੀ ਧੁੰਨ ਖਰਾਬ ਹੋਊ ਕੱਟੀ ਦੀ।
ਮੈਂ ਤਾਂ ਪਹਿਲਾਂ ਕਹਿੰਦੀ ਸੀ, ਮੈਂ ਕਹੂੰਗੀ, ਮੈਂ
ਇਹ ਗਿੱਲੇ ਥਾਂ 'ਚ ਰੱਖਦੇ ਆ, ਕਟਰੂ ਥੱਲੇ ਹਮੇਸ਼ਾ ਤੂੜੀ ਸਿੱਟ ਕੇ ਰੱਖੋ। ਸਾਡੇ ਘਰਾਂ ਦੇ ਵਿੱਚ ਜਿਹੜੇ ਫਰਸ਼ ਆ, ਇਹ ਕਟਰੂ ਦੇ ਲਈ ਖਤਰਨਾਕ ਨੇ। ਕਟਰੂ ਥੱਲੇ ਤੂੜੀ ਦਾ ਟੋਕਰਾ ਸਿੱਟ ਕੇ ਰੱਖੋ, ਕੋਈ ਗੱਲ ਨਹੀਂ। ਠੀਕ ਆ ਬਾਈ ਜੀ, ਧੰਨਵਾਦ ਆ ਸਾਰਿਆਂ ਦਾ, ਸ਼ੇਅਰ ਕਰ ਦਿਓ।